ਸੁੱਖ ਦਾ ਸੁਨੇਹਾ ਆਵੇ ਬਾਰਡਰਾਂ ਤੋਂ ਪਾਰ ਓਏ, ਜ਼ਖਮੀ ਨਾ ਝੱਲੇ ਜਾਂਦੇ ਦੋਵੇਂ ਪਰਿਵਾਰ ਓਏ। ਸੁੱਖ ਦਾ ਸੁਨੇਹਾ ਆਵੇ ਬਾਰਡਰਾਂ ਤੋਂ ਪਾਰ ਓਏ, ਜ਼ਖਮੀ ਨਾ ਝੱਲੇ ਜਾਂਦੇ ਦੋਵੇਂ ਪਰਿਵਾਰ ਓਏ। ਜਿਹਦੇ ਘਰ ਲੱਗੀ ਅੱਗ ਉਹੀ ਜਾਣਦਾ, ਬਾਕੀ ਜਾਂਦਾ ਕੀ ਆ ਕਿਸੇ ਕੋਈ ਜਨਾਬ ਦਾ। ਚਾਹੇ ਚੜ੍ਹਦੇ 'ਚ ਹੋਵੇ ਚਾਹੇ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ। ਚਾਹੇ ਚੜ੍ਹਦੇ 'ਚ ਹੋਵੇ ਚਾਹੇ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ। ਸੰਨ 47 ਵੇਲੇ ਵੰਡਾਂ ਹੋਈਆਂ ਪੱਕੀਆਂ, ਹੁਣ ਕਾਹਤੋਂ ਮਾਵਾਂ ਦੱਸ ਲਹਿੰਦੇ ਵੱਲ ਤੱਕੀਆਂ। ਸੰਨ 47 ਵੇਲੇ ਵੰਡਾਂ ਹੋਈਆਂ ਪੱਕੀਆਂ, ਹੁਣ ਕਾਹਤੋਂ ਮਾਵਾਂ ਦੱਸ ਲਹਿੰਦੇ ਵੱਲ ਤੱਕੀਆਂ। ਛੋਟੇ ਬੱਚੇ ਨਹੀਂਓਂ ਰੋਂਦੇ ਝੱਲੇ ਜਾਂਦੇ ਆ, ਕਿੱਥੋਂ ਮੁੜ ਆਊ ਦੁਬਾਰਾ ਮਾਲੀ ਬਾਗ ਦਾ। ਚਾਹੇ ਚੜ੍ਹਦੇ 'ਚ ਹੋਵੇ ਚਾਹੇ ਲਹਿੰਦੇ 'ਚ, ਦੋਵੇਂ ਪਾਸੇ ਨੁਕਸਾਨ ਹੈ ਪੰਜਾਬ ਦਾ। ਚਾਹੇ ਚੜ੍ਹਦੇ 'ਚ ਹੋਵੇ ਚਾਹੇ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ। ਆਮ ਲੋਕਾਂ ਉੱਤੇ ਕਾਹਤੋਂ ਹੋਏ ਅੱਤਿਆਚਾਰ ਨੇ, ਮੰਦਰ ਮਸੀਤਾਂ ਵਿੱਚ ਕਈ ਦਿੱਤੇ ਮਾਰ ਨੇ। ਆਮ ਲੋਕਾਂ ਉੱਤੇ ਕਾਹਤੋਂ ਹੋਏ ਅੱਤਿਆਚਾਰ ਨੇ, ਮੰਦਰ ਮਸੀਤਾਂ ਵਿੱਚ ਦਿੱਤੇ ਕਈ ਮਾਰ ਨੇ। ਕਈ ਘੁੰਮਣ ਗਏ ਨਾ ਮੁੜ ਆਏ ਨੇ, ਪਤਾ ਲੱਗਿਆ ਨਾ ਇਹੋ ਜਿਹੇ ਰਾਜ ਦਾ। ਭਾਵੇਂ ਚੜ੍ਹਦੇ 'ਚ ਹੋਵੇ ਭਾਵੇਂ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ। ਭਾਵੇਂ ਚੜ੍ਹਦੇ 'ਚ ਹੋਵੇ ਭਾਵੇਂ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ। ਸੁਪਨੇ ਦੇ ਵਿੱਚ ਸਭ ਹੱਦਾਂ ਗਈਆਂ ਚੱਕੀਆਂ, ਕੋਟ ਦੁੰਨਿਓਂ ਗੱਡੀਆਂ ਲਾਹੌਰ ਨੂੰ ਸੀ ਹੱਕੀਆਂ। ਸੁਪਨੇ ਦੇ ਵਿੱਚ ਸਭ ਹੱਦਾਂ ਗਈਆਂ ਚੱਕੀਆਂ, ਕੋਟ ਦੁੰਨਿਓਂ ਗੱਡੀਆਂ ਲਾਹੌਰ ਨੂੰ ਸੀ ਹੱਕੀਆਂ। ਨਿੱਤ ਕਰਾਂ ਅਰਦਾਸ ਮੁੱਲ ਪੈ ਜਾਵੇ ਕਦੇ ਚੰਦਰ ਪ੍ਰੀਤ ਦੇ ਖਾਬ ਦਾ। ਚਾਹੇ ਚੜ੍ਹਦੇ 'ਚ ਹੋਵੇ ਚਾਹੇ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ। ਚਾਹੇ ਚੜ੍ਹਦੇ 'ਚ ਹੋਵੇ ਚਾਹੇ ਲਹਿੰਦੇ 'ਚ, ਦੋਵਾਂ ਪਾਸੇ ਨੁਕਸਾਨ ਹੈ ਪੰਜਾਬ ਦਾ।